ਇਹ ਢਾਡੀ ਕਲਾ, ਰਾਗੀ ਜਾਂ ਕਵੀਸ਼ਰ ਬਣਨਾ, ਇਹ ਇੱਕ ਜ਼ਿੰਦਗੀ ਅਰਪਣ ਕਰਨੀ ਇਸ ਕਿੱਤੇ ਨੂੰ। ਹੁਣ ਜਿਹੜਾ ਪੈਸੇ ਖਾਤਰ ਆਊਗਾ, ਉਹ ਕਦੇ ਇਸ ਕਿੱਤੇ ਦੇ ਵਿੱਚ ਕਾਮਯਾਬ ਨਹੀਂ ਹੁੰਦਾ। ਪਰ ਜਿਹੜੇ ਅੱਜ ਕਹਿੰਦੇ ਵੀ ਅਸੀਂ ਇਹ ਛੱਡ ਕੇ ਜੀ ਕਲਾਕਾਰ ਬਣ ਜਾਣਾ, ਅੱਜ ਕਲਾਕਾਰ ਧੱਕੇ ਖਾ ਕੇ ਇਹ ਲਾਈਨ 'ਚ ਆ ਗਏ, ਜਿਹੜੇ ਕਲਾਕਾਰ ਬਣੇ ਤੇ ਦੁਬਾਰੇ ਫਿਰ ਢਾਡੀ ਬਣ ਗਏ। ਮੇਰਾ ਬਾਬਾ ਨਾਨਕ ਕਹਿੰਦਾ ਵੀ ਕਿਰਤ ਕਰੋ, ਨਾਮ ਜਪੋ, ਵੰਡ ਛਕੋ।
ਜਿਹੜੇ ਲੋਕ ਕਲਾ ਤਬਦੀਲ ਕਰ ਗਏ ਜਾਂ ਤਬਦੀਲ ਕਰਨਾ ਚਾਹੁੰਦੇ ਨੇ, ਉਹਨਾਂ ਨੇ ਉਹਨਾਂ ਦੇ ਵੱਲੋਂ ਦਲੀਲਾਂ ਦਲੇਰ ਮਹਿੰਦੀ ਦੀਆਂ, ਹਰਭਜਨ ਮਾਨ ਦੀਆਂ, ਜਿਹੜੇ ਕਿਤੇ ਨਾ ਕਿਤੇ ਪਹਿਲਾਂ ਤਾਂ ਇਸ ਚੀਜ਼ ਦੇ ਨਾਲ ਜੁੜੇ ਸੀ ਪਰ ਬਾਅਦ ਵਿੱਚ ਉਹ ਟੁੱਟ ਗਏ, ਫਿਰ ਉਹਨਾਂ ਦੇ ਵੱਲੋਂ ਇਹ ਦਲੀਲਾਂ ਦੇਣ ਦਾ ਕਾਰਨ ਕੀ ਹੈ? ਖਾੜਕੂ ਸਿੰਘਾਂ ਦੀਆਂ ਵਾਰਾਂ ਵੀ ਬੜੇ ਧੜੱਲੇ ਦੇ ਨਾਲ ਗਾਉਣੇ ਹੋ ਤੇ ਖਾੜਕੂ ਸਿੰਘਾਂ ਦੀ ਸ਼ਖਸੀਅਤ ਤੋਂ ਪ੍ਰਭਾਵਿਤ ਕਿਸ ਤਰ੍ਹਾਂ ਹੋ ਗਏ ਤੁਸੀਂ? Punjab Nagara Media ਦੇ ਨਾਲ ਜੁੜੇ ਹੋ, ਮੈਂ rajindersinghsabhra। ਜੇ ਗੱਲ ਕੀਤੀ ਜਾਵੇ ਤਾਂ ਖਾਸ ਕਰ ਸਿੱਖ ਕੌਮ ਦੇ ਵਿੱਚ ਪ੍ਰਚਾਰਕਾਂ ਦੀ, ਰਾਗੀ ਢਾਡੀਆਂ ਦੀ ਬਹੁਤ ਵੱਡੀ ਭੂਮਿਕਾ ਰਹਿੰਦੀ ਹੈ ਤੇ ਇਸੇ ਨੂੰ ਲੈ ਕੇ ਇੱਕ ਇਹ ਵੀ ਖਾਸ ਗੱਲ ਕਹੀ ਜਾਂਦੀ ਹੈ ਕਿ ਕੌਮ ਦੀ ਰੀੜ੍ਹ ਦੀ ਹੱਡੀ ਨੇ ਕੌਮ ਦੇ ਪ੍ਰਚਾਰਕ। ਇਸੇ ਨੂੰ ਲੈ ਕੇ ਜਿੱਥੇ ਮੌਜੂਦਾ ਸਮੇਂ ਦੇ ਵਿੱਚ ਨਵੇਂ ਢਾਡੀ ਬਣਨ ਵਾਲੇ, ਨਵਾਂ ਨਵੇਂ ਕਥਾਵਾਚਕ ਅਤੇ ਕਵੀਸ਼ਰ ਸਿੰਘ ਬਣਨ ਵਾਲੇ ਨੌਜਵਾਨ ਕਿਤੇ ਨਾ ਕਿਤੇ ਨਿਰਾਸ਼ਤਾ ਦੇ ਵਿੱਚ ਆ ਕੇ ਇਹ ਵੀ ਗੱਲ ਕਹਿ ਜਾਂਦੇ ਨੇ ਕਿ ਅਸੀਂ ਇਸ ਕਰਕੇ ਇਸ ਖੇਤਰ ਦੇ ਨਾਲ ਨਹੀਂ ਜੁੜਨਾ ਚਾਹੁੰਦੇ ਕਿ ਇਹਦੇ ਵਿੱਚ ਕੁਝ ਪੈਸਾ ਜ਼ਿਆਦਾ ਨਹੀਂ, ਆਮਦਨ ਜ਼ਿਆਦਾ ਨਹੀਂ, ਅਸੀਂ ਗਾਇਕੀ ਦੇ ਵੱਲ ਰੁਝਾਨ ਰੱਖਦੇ ਹਾਂ। ਤੇ ਮੌਜੂਦਾ ਸਮੇਂ ਦੇ ਵਿੱਚ ਕਿਤੇ ਨਾ ਕਿਤੇ ਉਹਨਾਂ ਲੋਕਾਂ ਨੇ ਧਾਰਮਿਕ ਕਿੱਤੇ ਨੂੰ ਛੱਡ ਕੇ ਗਾਇਕੀ ਨੂੰ ਅਪਣਾਇਆ ਵੀ ਹੈ। ਪਰ ਇਹ ਅੱਜ ਇੱਕ ਅਜਿਹੀ ਮਿਸਾਲ ਤੁਹਾਡੇ ਦਰਮਿਆਨ ਲੈ ਕੇ ਹਾਜ਼ਰ ਹੋ ਰਿਹਾ ਹਾਂ, ਜਿਹੜੀ ਸ਼ਖਸੀਅਤ ਜਿੱਥੇ ਢਾਡੀ ਕਲਾ ਦੇ ਨਾਲ ਅੰਤਾਂ ਦਾ ਮੋਹ ਕਰਦੀ ਹੈ, ਹੀ ਆਪਣੀ ਕਿਰਤ ਚਲਾਉਣ ਵਾਸਤੇ, ਆਪਣੇ ਪਰਿਵਾਰ ਦੇ ਗੁਜ਼ਰਾਨ ਵਾਸਤੇ ਇੱਕ ਨਿਵੇਕਲੀ ਕਿਰਤ ਵੀ ਕਰਦੇ ਨਜ਼ਰ ਆਉਂਦੇ ਨੇ। ਮੇਰੇ ਨਾਲ ਨੇ ਸਿੰਘ ਸਾਹਿਬ ਭਾਈ ਜਸਮੇਰ ਸਿੰਘ ਖੇੜੀ, ਜੋ ਕਿ ਇੱਕ ਪ੍ਰਚਾਰਕ ਦੇ ਤੌਰ ਤੇ ਵਿਚਰਦੇ ਨੇ, ਉਹਨਾਂ ਦੇ ਨਾਲ ਗੱਲਬਾਤ ਕਰਾਂਗੇ। ਖੇੜੀ ਸਾਹਿਬ, ਸਭ ਤੋਂ ਪਹਿਲਾਂ ਸਵਾਗਤ ਹੈ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੁਹਾਡੀ
ਖੇੜੀ ਸਾਹਿਬ, ਸਭ ਤੋਂ ਪਹਿਲਾਂ ਮੈਂ ਮੁੱਢਲੇ ਰੂਪ ਦੇ ਵਿੱਚ ਸ਼ੁਰੂਆਤ ਇੱਥੋਂ ਕਰਾਂਗਾ, ਕਿਉਂਕਿ ਜਿਵੇਂ ਮੈਂ ਜ਼ਿਕਰ ਆਪਣੇ ਸ਼ਬਦਾਂ ਦੇ ਵਿੱਚ ਕੀਤਾ ਕਿ ਨੌਜਵਾਨ ਕਿਤੇ ਨਾ ਕਿਤੇ ਨਿਰਾਸ਼ਤਾ ਦੇ ਵਿੱਚ ਨੇ, ਮੁਟਿਆਰਾਂ ਕਹਿੰਦੀਆਂ ਨੇ ਕਿ ਅਸੀਂ ਇਸ ਕਿੱਤੇ ਦੇ ਨਾਲ ਨਹੀਂ ਜੁੜਨਾ ਕਿਉਂਕਿ ਇਹਦੇ ਵਿੱਚ ਬਹੁਤੀ ਜ਼ਿਆਦਾ ਆਮਦਨ ਨਹੀਂ, ਬਹੁਤਾ ਜ਼ਿਆਦਾ ਪੈਸਾ ਨਹੀਂ ਸਾਡੇ ਕੋਲੇ, ਤੇ ਉਹ ਗਾਇਕੀ ਨੂੰ ਅਪਣਾਉਂਦੇ ਨਜ਼ਰ ਆਉਂਦੇ ਨੇ। ਇਸ ਗੱਲ ਨੂੰ ਸਹੀ ਮੰਨਦੇ ਹੋ?
ਮੈਂ ਇਸ ਗੱਲ ਨੂੰ ਸਹੀ ਨਹੀਂ ਮੰਨਦਾ, ਕਿਉਂਕਿ ਇਹ ਜਿਹੜਾ ਕਿੱਤਾ ਏ, ਇਹ ਢਾਡੀ ਕਲਾ, ਰਾਗੀ ਜਾਂ ਕਵੀਸ਼ਰ ਬਣਨਾ, ਇਹ ਇੱਕ ਜ਼ਿੰਦਗੀ ਅਰਪਣ ਕਰਨੀ ਇਸ ਕਿੱਤੇ ਨੂੰ।
ਜੇ ਆਪਾਂ ਕਹਿ ਦਈਏ ਸਿੱਖੀ ਦੇ ਨਾਲ ਜਿਹੜੇ ਪਿਆਰ ਕਰਦੇ ਆ ਨਾ, ਉਹ ਇਸ ਕਿੱਤੇ ਦੇ ਅੰਦਰ ਆਉਂਦੇ ਨੇ। ਹੁਣ ਜਿਹੜਾ ਪੈਸੇ ਖਾਤਰ ਆਊਗਾ, ਉਹ ਕਦੇ ਇਸ ਕਿੱਤੇ ਦੇ ਵਿੱਚ ਕਾਮਯਾਬ ਨਹੀਂ ਹੁੰਦਾ। ਜੇ ਆਪਾਂ ਪੈਸਾ ਦੇਖ ਲਈਏ, ਪੈਸਾ ਇਸ ਕਿੱਤੇ ਦੇ ਵਿੱਚ ਵਾਧੂ ਹੈ, ਪੈਸੇ ਦੀ ਕੋਈ ਘਾਟ ਨਹੀਂ ਹੈਗੀ। ਸੰਗਤਾਂ ਬਥੇਰਾ ਮਾਣ ਸਨਮਾਨ ਦਿੰਦੀ ਆ, ਉੱਥੇ ਮਿਹਨਤ ਵੀ ਕਰਨੀ ਪੈਂਦੀ ਹੈ। ਜੇ ਆਪਾਂ ਮਿਹਨਤ ਹੀ ਨਹੀਂ ਕਰਨੀ, ਕਹਿ ਦਈਏ ਪੈਸਾ ਇੰਨਾ ਆ ਜਾਵੇ, ਐਂ ਤਾਂ ਕੋਈ ਨਹੀਂ ਦਿੰਦਾ, ਕੋਈ ਮੁੱਲ ਨਹੀਂ ਪਾਉਂਦਾ। ਪਰ ਜਿਹੜੇ ਅੱਜ ਕਹਿੰਦੇ ਵੀ ਅਸੀਂ ਇਹ ਛੱਡ ਕੇ ਜੀ ਕਲਾਕਾਰ ਬਣ ਜਾਣਾ, ਅੱਜ ਕਲਾਕਾਰ ਧੱਕੇ ਖਾ ਕੇ ਇਹ ਲਾਈਨ 'ਚ ਆ ਗਏ। ਜਿਹੜੇ ਕਲਾਕਾਰ ਬਣੇ ਤੇ ਦੁਬਾਰੇ ਫਿਰ ਢਾਡੀ ਬਣ ਗਏ। ਕਈ ਇਹੀਆਂ ਜੀ ਹਸਤੀਆਂ ਮਹਾਨ ਜਿਹੜੇ ਅੱਜ ਵੀ ਟੌਪ ਦੇ ਢਾਡੀ ਹੈ, ਉਹਨਾਂ ਨੇ ਕਲਾਕਾਰੀ ਵੀ ਅਪਣਾ ਲਈ, ਫੇਰ ਛੱਡ ਕੇ ਫੇਰ ਇੱਧਰ ਆ ਗਏ।
ਤੁਸੀਂ ਖਾਸ ਕਰ ਢਾਡੀ ਕਲਾ ਦੇ ਨਾਲ ਕਦੋਂ ਤੋਂ ਜੁੜਦੇ ਹੋ? ਤੁਹਾਡਾ ਮੋਹ ਕਿਵੇਂ ਪੈ ਜਾਂਦਾ ਇਸ ਕਲਾ ਦੇ ਨਾਲ?
ਤਕਰੀਬਨ ਜੇ ਆਪਾਂ ਕਹਿ ਦਈਏ ਸਾਨੂੰ ਪਿੰਡ ਦੇ ਵਿੱਚ, ਮੇਰਾ ਪਿੰਡ ਹੈ ਖੇੜੀ, ਨੇੜੇ ਗੜਾਂਗਾ ਏ, ਉੱਦਾਂ ਕਾਗਜ਼ਾਂ 'ਚ ਘੋਗਾ ਖੇੜੀ ਚੱਲਦਾ, ਜ਼ਿਲ੍ਹਾ ਮੇਰਾ ਮੋਹਾਲੀ ਓ ਹੈ। ਪਰ ਬਚਪਨ ਦੇ ਵਿੱਚ ਸਾਨੂੰ ਤਕਰੀਬਨ ਪਿੰਡ ਦੇ ਵਿੱਚ ਭਗਤਾਂ ਦਾ ਲਾਣਾ ਵੱਜਦਾ। ਮੇਰੇ ਬਾਬਾ ਜੀ ਪਾਠੀ ਸਿੰਘ ਸਨ, ਸੌ ਸਾਲ ਤੋਂ ਉੱਤੇ ਉਹਨਾਂ ਨੇ ਚੜ੍ਹਾਈ ਕਰੀ ਆ। ਬਜ਼ੁਰਗ ਮੇਰੇ ਬਾਪੂ ਜੀ ਉਹ ਵੀ ਪਾਠ ਕਰਦੇ, ਮੈਂ ਵੀ ਅਖੰਡ ਪਾਠ ਸਾਹਿਬ ਦੀ ਸੇਵਾ। ਫਿਰ ਉਹ ਤੋਂ ਬਾਅਦ ਆਪਾਂ ਜਦੋਂ ਪਿੰਡਾਂ 'ਚ ਡਿਊਟੀਆਂ ਕਰਦੇ ਸੀ, ਪਿੰਡਾਂ 'ਚ ਗ੍ਰੰਥੀ ਦੀ ਅੱਜ ਵੀ ਪੁੱਛ ਨਹੀਂ, ਮੈਂ ਸੱਚ ਕਹਿਣਾ, ਜੇ ਆਪਾਂ ਗ੍ਰੰਥੀ ਸਿੰਘ ਦੀ ਗੱਲ ਕਰੀਏ ਨਾ, ਅੱਜ ਵੀ ਗ੍ਰੰਥੀ ਸਿੰਘ ਦੀ ਕੋਈ ਉਹ ਪਿੰਡਾਂ ਦੇ ਵਿੱਚ ਜਿਹੜੀ ਅਹਿਮੀਅਤ ਨਹੀਂ ਹੈਗੀ। ਉਂਝਾ ਕਹੀ ਜਾਣਗੇ ਵੀ ਹਾਂ ਜੀ ਬਾਬਾ ਬੁੱਢਾ ਜੀ ਦਾ ਖਿਤਾਬ ਹੈ, ਪਰ ਬਾਬਾ ਬੁੱਢਾ ਜੀ ਦੀ ਪਦਵੀ ਸਮਝਦੇ ਨਹੀਂ। ਪਰ ਜਿੱਥੇ ਕਹਿ ਦਈਏ ਕਈ ਪਾਠੀ ਸਿੰਘ ਇਹੋ ਜਿਹੇ ਆ ਵੀ ਉਹਨਾਂ ਦੇ ਆਪਣੇ ਵੀ ਜੀਵਨ ਨਹੀਂ। ਪਰ ਆਪਾਂ ਜੇ ਕਹਿ ਦਈਏ ਜਿਹੜਾ ਨਿਤਨੇਮ ਕਰਨਾ, ਗੁਰੂ ਦੀ ਬਾਣੀ ਪੜ੍ਹਨੀ ਹੈ, ਉਹ ਜ਼ਰੂਰੀ ਹੈ। ਪਰ ਪਿੰਡਾਂ ਦੇ ਵਿੱਚ ਪਾਠੀ ਸਿੰਘਾਂ ਨੂੰ ਮਿਲਦਾ ਕੀ ਹੈ? ਜਿਸ ਸਮੇਂ ਆਪਾਂ ਡਿਊਟੀਆਂ ਕਰੀਆਂ, ਪੰਜ ਸੌ ਜਾਂ ਹਜ਼ਾਰ ਰੁਪਇਆ ਮਸੋਂ ਮਹੀਨੇ ਤਨਖਾਹ ਦਿੰਦੇ ਸੀ। ਪਰ ਆਪਣੇ ਕੋਲ ਉਸ ਸਮੇਂ ਵੀ ਇਹ ਸਾਧਨ ਸੀ, ਆਪਾਂ ਨੇ ਆਟੋ ਰੱਖਿਆ ਹੋਇਆ ਸੀ। ਦੋ ਹਜ਼ਾਰ ਦਸ ਦੇ ਵਿੱਚ ਦਸ ਤਰੀਕ ਦਸਵਾਂ ਮਹੀਨਾ ਦੋ ਹਜ਼ਾਰ ਦਸ ਸੰਨ ਦੇ ਵਿੱਚ ਆਪਾਂ ਨੇ ਪਿਆਗੋ ਲਿਆ ਸੀ ਡੀਜ਼ਲ।
ਤੁਸੀਂ ਤੇ ਕੌਮ ਦੇ ਪ੍ਰਚਾਰਕ ਹੋ, ਤੇ ਜਿਹੜਾ ਕੌਮ ਦਾ ਪ੍ਰਚਾਰਕ ਹੈ ਉਹਨੂੰ ਆਟੋ ਦੀ ਜ਼ਰੂਰਤ ਕਿਉਂ ਪੈ ਗਈ?
ਜੇ ਆਪਾਂ ਕਹਿ ਦਈਏ ਵੀ ਆਟੋ ਕਿਹੜੇ ਕੋਈ ਮਾੜੀ ਚੀਜ਼ ਹੈ। ਮੇਰਾ ਬਾਬਾ ਨਾਨਕ ਕਹਿੰਦਾ ਵੀ ਕਿਰਤ ਕਰੋ, ਨਾਮ ਜਪੋ, ਵੰਡ ਛਕੋ। ਗੁਰੂ ਨਾਨਕ ਮਹਾਰਾਜ ਨੇ ਹਲ ਵਾਹਿਆ, ਖੇਤੀ ਕਰੀ। ਜੇ ਆਪਾਂ ਕਹਿ ਦਈਏ ਗੁਰੂ ਨਾਨਕ ਨੂੰ ਕਿਆ ਲੋੜ ਪਈ ਤੀ ਖੇਤੀ ਕਰਨ ਦੀ? ਮਹਾਰਾਜ ਨੇ ਇੱਕ ਸੁਨੇਹਾ ਦਿਆ ਸਾਡੀ ਆਉਣ ਵਾਲੀ ਜਨਰੇਸ਼ਨ ਨੂੰ, ਪੀੜ੍ਹੀ ਨੂੰ ਅਹਿਮੀਅਤ ਦਈ ਹੈ ਵੀ ਪਹਿਲਾਂ ਜਿਹੜਾ ਕਿਰਤ ਹੈ, ਕਿਰਤ ਧਰਮ ਦੀ ਹੋਵੇ, ਸਾਫ਼ ਸੁਥਰੀ ਕਿਰਤ ਹੋਵੇ, ਇਹ ਨਾ ਵੀ ਚੋਰੀਆਂ ਕਰੋ, ਠੱਗੀਆਂ ਕਰੋ, ਫਰਾਡ ਕਰੋ, ਇਹ ਕੰਮ ਨਾ। ਕਿਰਤ ਜਿਹੜੀ ਮਰਜ਼ੀ ਕਰ ਸਕਦੇ ਆਪਾਂ, ਖੇਤੀ ਕਰ ਸਕਦੇ ਹਾਂ ਆਪਾਂ, ਦਿਹਾੜੀ ਕਰ ਸਕਦੇ ਹਾਂ, ਆਟੋ ਚਲਾ ਲਓ, ਕੋਈ ਗੱਡੀ ਚਲਾਉਂਦਾ। ਹੁਣ ਐ ਤਾਂ ਆਪਾਂ ਚਾਹੇ ਕੱਲ੍ਹ ਨੂੰ ਗੱਡੀ ਲੈ ਲਈਏ, ਜਿਹੜੀਆਂ ਗੱਡੀਆਂ ਚੱਲਦੀਆਂ ਓਲਾ ਉਬਰ ਦੇ ਅੰਦਰ, ਪਰ ਉਹ ਗੱਡੀ ਨਾਲੋਂ ਆਪਾਂ ਨੂੰ ਆਟੋ 'ਚ ਆਨੰਦ ਬਹੁਤ ਹੈ। ਗੱਡੀ 'ਚ ਨੈੱਟ 'ਤੇ ਸਵਾਰੀ ਮਿਲਣੀ ਹੈ, ਇੱਥੇ ਖੁੱਲ੍ਹੀ ਰੋਡ 'ਤੇ ਜਿੱਧਰ ਨੂੰ ਮਰਜ਼ੀ ਦੱਬ ਦੋ ਕੀਲੀ, ਜਿੱਧਰ ਨੂੰ ਜਾਓਗੇ ਸਵਾਰੀ ਓ ਸਵਾਰੀ ਹੈ। ਮਹਾਰਾਜ ਜਿਹੜਾ ਦਾਣਾ ਪਾਣੀ, ਮਹਾਰਾਜ ਕਹਿੰਦੇ ਨੱਕ ਨੱਥ ਖਸਮ ਹੱਥ ਕਿਰਤ ਧੱਕੇ ਦੇ, ਜਹਾਂ ਦਾਣੇ ਤਹਾਂ ਖਾਣੇ ਨਾਨਕਾ ਸੱਚ ਇਹ।
ਧਰਮ ਦੇ ਨਾਲ ਜੁੜ ਕੇ ਜਿਹੜੇ ਢਾਡੀ ਬਣਦੇ ਨੇ, ਕਥਾਵਾਚਕ ਪ੍ਰਚਾਰਕ ਬਣਦੇ ਨੇ, ਖਾਸ ਕਰ ਨੌਜਵਾਨ, ਤੇ ਉਹਨਾਂ ਦੇ ਸ਼ੰਕੇ ਕਿਤੇ ਨਾ ਕਿਤੇ ਆਪਣੇ ਆਪ ਦੇ ਵਿੱਚ ਵੱਡੇ ਹੁੰਦੇ ਨੇ ਤੇ ਉਸ ਤੋਂ ਬਾਅਦ ਉਹ ਆਪਣੀ ਲਾਈਨ ਨੂੰ ਤਬਦੀਲ ਕਰ ਲੈਂਦੇ ਨੇ। ਕੋਈ ਗਾਇਕ ਬਣ ਜਾਂਦਾ ਹੈ, ਕੋਈ ਕਿਸੇ ਤਰੀਕੇ ਦੇ ਨਾਲ ਕਿਹੜੇ ਖੇਤਰ ਦੇ ਵੱਲੇ ਚਲੇ ਜਾਂਦਾ ਹੈ। ਕੀ ਲੱਗਦਾ ਕਿ ਉਹ ਜਿਹੜਾ ਨਵਾਂ ਯੂਥ ਧਰਮ ਦੇ ਵੱਲੇ ਕੁਝ ਸਮੇਂ ਵਾਸਤੇ ਆਉਂਦਾ ਹੈ, ਬਾਅਦ ਵਿੱਚ ਆਪਣੀ ਲਾਈਨ ਤਬਦੀਲ ਕਰ ਲੈਂਦਾ ਹੈ, ਫਿਰ ਉਹਨਾਂ ਦੀ ਕੋਈ ਮਨਸ਼ਾ ਹੋਰ ਹੁੰਦੀ ਹੈ ਕਿ ਧਰਮ ਦੀ ਸੇਵਾ ਕਰਨ ਦੇ ਨਾਲੋਂ?
ਜੇ ਆਪਾਂ ਕਹਿ ਦਈਏ ਫਿਰ ਤਾਂ ਮਨਸਾ ਹੋ ਰਹੀ ਹੈ, ਕਿਉਂ ਜੇ ਚਿੱਤ ਮੇਰਾ ਕਰਾਲੀ ਕਿੱਥੇ ਲਿਆਣ ਬਿਠਾਲੀ, ਇੱਦਾਂ ਕੰਮ ਨਹੀਂ ਚੱਲਦਾ। ਕੋਈ ਵੀ ਕਿੱਤਾ ਜੇ ਅਪਣਾਉਣਾ ਏ, ਉਹਨੂੰ ਦਿਲੋਂ ਪਿਆਰ ਕਰਨਾ ਪੈਂਦਾ। ਜੇ ਆਪਾਂ ਦਿਲੋਂ ਪਿਆਰ ਕਰੂੰਗੇ ਉਸ ਕਿੱਤੇ ਨੂੰ, ਮਨ ਨੂੰ ਉਹਨੂੰ ਪੂਰਾ ਟਾਈਮ ਦੇਵਾਂਗੇ। ਜੇ ਆਪਾਂ ਢਾਡੀ ਕਲਾ ਵੀ ਮੰਨੀਏ, ਢਾਡੀ ਕਲਾ ਕਿਹੜੇ ਸੌਖਾ ਹੀ ਕੰਮ ਹੈ, ਕਿੰਨੀ ਮਿਹਨਤ ਕਰਨੀ ਪੈਂਦੀ ਹੈ। ਅੱਜ ਮੋਰਾਂਵਾਲੀ ਸਾਹਿਬ ਦਾ ਨਾਮ ਹੈ ਦੁਨੀਆ ਦੇ ਅੰਦਰ। ਜੇ ਆਪਾਂ ਕਹਿ ਦਈਏ ਜਿੱਥੇ ਸੋਹਣ ਸਿੰਘ ਸੀਤਲ ਸਾਹਿਬ ਦਾ ਨਾਮ ਸੀ, ਉੱਥੇ ਪਿਆਰਿਓ ਵੀ ਆਪਾਂ ਦਇਆ ਸਿੰਘ ਦਿਲਬਰ ਸਾਹਿਬ ਨੂੰ ਸੁਣਿਆ, ਠੀਕ ਆ, ਉਹਨੂੰ ਦੇਖਿਆ। ਅੱਜ ਮੋਰਾਂਵਾਲੀ ਸਾਹਿਬ ਹੈ, ਸਰੂਪ ਸਿੰਘ ਜੀ ਕੜਿਆਣਾ ਸਾਹਿਬ ਨੇ, ਜਿਨ੍ਹਾਂ ਦਾ ਇੱਕ ਨਾਂ ਹੈ, ਜਿਨ੍ਹਾਂ ਦੀ ਇੱਕ ਪੇਸ਼ਕਾਰੀ ਹੈ। ਜੇ ਤਾਂ ਅੱਜ ਮੋਰਾਂਵਾਲੀ ਸਾਹਿਬ ਜਿਵੇਂ ਗਰਜਦੇ ਮੇਰੇ ਉਸਤਾਦ ਜੀ ਨੇ, ਮੈਂ ਉਹਨੂੰ ਉਸਤਾਦ ਬਣਾਇਆ ਢਾਡੀ ਖੇਤਰ ਦੇ ਅੰਦਰ ਮੋਰਾਂਵਾਲੀ ਸਾਹਿਬ ਨੂੰ। ਪਰ ਇੰਨੀ ਕੁ ਮਹਾਰਾਜ ਦੀ ਕਿਰਪਾ ਹੈ ਵੀ ਵਧੀਆ ਹੋਇਆ। ਪਰ ਜੇ ਆਪਾਂ ਕਹਿ ਦਈਏ ਵੀ ਇਹ ਕਲਾਕਾਰੀ 'ਚ ਜਾਣਾ ਵੀ ਮੇਰਾ ਕੁਛ ਨਹੀਂ ਬਣਿਆ, ਫਿਰ ਕੁਛ ਬਣਨੇ। ਇੱਕ ਗੱਲ ਕਹਿੰਦੇ ਉਹਨੇ ਕੜਿਆਣਾ ਸਾਹਿਬ ਵੀ ਇਹ ਦੋ ਤਰ੍ਹਾਂ ਦੇ ਲੋਕ ਨੇ ਸਾਡੇ ਜਿਹੜੇ ਸਿੱਖ ਹੈ। ਇੱਕ ਉਹ ਹੈ ਜਿਹੜੇ ਕਹਿੰਦੇ ਅਸੀਂ ਨਿੱਤ ਗੁਰਦੁਆਰੇ ਜਾਂਦੇ, ਮੱਥਾ ਟੇਕਦੇ, ਕਹਿੰਦੇ ਫਿਰ ਕਹਿੰਦੇ ਮਹਾਰਾਜ ਨੇ ਸਾਨੂੰ ਦਿਆ ਹੀ ਕੁਛ ਨਹੀਂ। ਇੱਕ ਉਹ ਹੈ ਕਹਿੰਦੇ ਅਸੀਂ ਨਿੱਤ ਗੁਰੂ ਘਰ ਜਾਂਦੇ ਹਾਂ, ਪਰ ਮਹਾਰਾਜ ਨੇ ਅਜੇ ਤੱਕ ਸਾਡੇ ਤੇ ਕਿਰਪਾ ਨਹੀਂ ਕੀਤੀ ਅਸੀਂ ਮਹਾਰਾਜ ਦੇ ਕੰਮ ਆ ਸਕੀਏ, ਮਹਾਰਾਜ ਸਾਤੇ ਕੋਈ ਸੇਵਾ ਲੈ ਲਵੇ, ਅਸੀਂ ਆਪਣੀ ਜ਼ਿੰਦਗੀ ਲੇਖੇ ਲਾ ਸਕੀਏ। ਫਿਰ ਜਿਹੜੇ ਜ਼ਿੰਦਗੀ ਲੇਖੇ ਲਾਉਣ ਦੀ ਗੱਲ ਕਰਦੇ ਆ, ਉਹ ਫਿਰ ਸੂਰਮਿਆਂ ਦੀ ਕਤਾਰ 'ਚ ਆਉਂਦੇ। ਜਿਹੜੇ ਕਹਿੰਦੇ ਮਹਾਰਾਜ ਨੇ ਦਿਆ ਹੀ ਕੱਖ ਨਹੀਂ, ਫਿਰ ਉਹ ਤਾਂ ਮੰਗਤਿਆਂ ਦੀ ਕਤਾਰ 'ਚ ਅੱਜ ਵੀ ਮੰਗਤੇ ਆ ਤੇ ਕੱਲ੍ਹ ਵੀ ਮੰਗਤੇ।
ਜਿਹੜੇ ਲੋਕ ਕਲਾ ਤਬਦੀਲ ਕਰ ਗਏ ਜਾਂ ਤਬਦੀਲ ਕਰਨਾ ਚਾਹੁੰਦੇ ਨੇ, ਉਹਨਾਂ ਨੇ ਉਹਨਾਂ ਦੇ ਵੱਲੋਂ ਦਲੀਲਾਂ ਦਲੇਰ ਮਹਿੰਦੀ ਦੀਆਂ, ਹਰਭਜਨ ਮਾਨ ਦੀਆਂ, ਜਿਹੜੇ ਕਿਤੇ ਨਾ ਕਿਤੇ ਪਹਿਲਾਂ ਤਾਂ ਇਸ ਚੀਜ਼ ਦੇ ਨਾਲ ਜੁੜੇ ਸੀ ਪਰ ਬਾਅਦ ਵਿੱਚ ਉਹ ਟੁੱਟ ਗਏ, ਫਿਰ ਉਹਨਾਂ ਦੇ ਵੱਲੋਂ ਇਹ ਦਲੀਲਾਂ ਦੇਣ ਦਾ ਕਾਰਨ ਕੀ ਹੈ?
ਜਿਹੜੇ ਅੱਜ ਦਲੇਰ ਮਹਿੰਦੀ ਦੀਆਂ ਗੱਲਾਂ ਕਰਦੇ ਆ, ਹਰਭਜਨ ਮਾਨ ਦੀਆਂ, ਉਹ ਸਮਾਂ ਸੀ ਕੋਈ। ਪਰ ਜੇ ਅੱਜ ਦੇਖੀਏ, ਅੱਜ ਇੱਥੇ ਪੈਸੇ ਦੀ ਵੀ ਘਾਟ ਕੋਈ ਨਹੀਂ। ਜੇ ਆਪਾਂ ਕਹਿ ਦਈਏ ਇੰਡੀਆ 'ਚ ਪੈਸਾ ਨਹੀਂ ਹੈਗਾ, ਉਸਤਾਦ ਜੀ ਡੇਢ ਡੇਢ ਲੱਖ ਦੋ ਦੋ ਲੱਖ ਰੁਪਇਆ ਵੀ ਲੈਂਦੇ। ਲਾਂਡਰ ਵਾਲਾ ਵੀਰ ਹੈ, ਉਹ ਵੀ ਤਕਰੀਬਨ ਸੱਠ ਸੱਤਰ ਹਜ਼ਾਰ ਰੁਪਇਆ ਲੈਂਦਾ ਏ। ਜੇ ਆਪਾਂ ਮਿਹਨਤ ਕਰਦੇ ਹਾਂ, ਮਿਹਨਤ ਦਾ ਮੁੱਲ ਪੈਂਦਾ। ਕੈਨੇਡਾ ਅਮਰੀਕਾ 'ਚ ਨਹੀਂ, ਇੱਥੇ ਵੀ ਪੈਂਦਾ ਏ। ਜੇ ਆਪਾਂ ਕਹਿ ਦਈਏ ਜੇ ਮਿਹਨਤ ਹੀ ਨਹੀਂ ਕਰਨੀ, ਫਿਰ ਕਿਸੇ ਨੇ ਆਲਾ ਪੰਜ ਰੁਪਏ ਨਹੀਂ ਦਿੰਦਾ।
ਖਾਸ ਕਰ ਜਦੋਂ ਢਾਡੀ ਕਲਾ ਦਾ ਜ਼ਿਕਰ ਆਉਂਦਾ ਤਾਂ ਕਿਤੇ ਨਾ ਕਿਤੇ ਵੱਡੇ ਸਵਾਲੀਆ ਚਿੰਨ੍ਹ ਵੀ ਹੁੰਦੇ ਨੇ ਕਿ ਮੌਜੂਦਾ ਸਮੇਂ ਦੇ ਵਿੱਚ ਜਿਹੜੀ ਢਾਡੀ ਕਲਾ ਛੇਵੇਂ ਪਾਤਸ਼ਾਹ ਨੇ ਸ਼ੁਰੂ ਕੀਤੀ ਸੀ, ਉਹਦੀ ਰੂਪਰੇਖਾ ਤਬਦੀਲ ਹੁੰਦੀ ਨਜ਼ਰ ਆਉਂਦੀ ਹੈ। ਪਹਿਲਾਂ ਢੱਡ ਸਰੰਗੀ ਦੇ ਨਾਲ ਗਾਇਆ ਜਾਂਦਾ ਸੀ, ਪਰ ਅੱਜ ਕਿਤੇ ਨਾ ਕਿਤੇ ਜਿਹੜੇ ਇੰਸਟਰੂਮੈਂਟ ਨੇ ਜਾਂ ਜਿਹੜਾ ਮਿਊਜ਼ਿਕ ਸਿਸਟਮ ਹੈ ਜਿੰਨਾ ਵੀ, ਉਹਦੀ ਵਰਤੋਂ ਕੀਤੀ ਜਾਂਦੀ ਹੈ ਆਪਣੇ ਆਪ ਨੂੰ ਫੇਮਸ ਕਰਨ ਵਾਸਤੇ।
ਹੁਣ ਅੱਜ ਜਿਹੜੀਆਂ ਰਿਕਾਰਡਿੰਗਾਂ ਕਰਾਉਂਦੇ ਸਟੂਡੀਓ ਦੇ ਵਿੱਚ ਤਕਰੀਬਨ ਮਿਊਜ਼ਿਕ ਹੈ। ਜੇ ਆਪਾਂ ਕਹਿ ਦਈਏ, ਜੇ ਆਪਾਂ ਸਟੇਜ ਦੇ ਅੰਦਰ ਲਾਈਵ ਦੇਖਣਾ, ਅਸਲ ਜੇ ਕਿਸੇ ਨੇ ਕੋਈ ਵੀ ਜਥਾ ਕਰਨਾ ਜਾਂ ਸੁਣਨਾ, ਉਹਨੂੰ ਲਾਈਵ ਤੇ ਪਤਾ ਲੱਗਦਾ ਵੀ ਉਹਦੇ ਵਿੱਚ ਕਿਆ ਚੀਜ਼ ਹੈ, ਉਹ ਕਿੰਨਾ ਕੁ ਵਧੀਆ ਹੈ, ਕਿਉਂਕਿ ਲਾਈਵ ਸਾਹਮਣੇ ਸਰੇਆਮ ਦਿਖਦਾ। ਜਿਹੜਾ ਸਟੂਡੀਓ ਤਾਂ ਕੱਟ ਵੱਢ ਕਰਕੇ ਐਨ ਮਾੜਾ ਮੋਟਾ ਬਰੀਕੀਆਂ ਦੇ ਨਾਲ ਪੂਰਾ ਉਹਨੂੰ ਛਾਣ ਕੇ, ਇਸ ਤਰ੍ਹਾਂ ਛਾਣਨੇ ਦੇ ਨਾਲ ਉਹ ਚੀਜ਼ ਹੈ ਸਟੂਡੀਓ ਤਾਂ। ਪਰ ਜਿਹੜਾ ਲਾਈਵ ਹੈ, ਲਾਈਵ ਤੋਂ ਪਤਾ ਲੱਗਦਾ ਵੀ ਢਾਡੀ ਕਿੰਨਾ ਕੁ ਉਹ ਹੈ। ਜੇ ਅੱਜ ਸੰਗੀਤ ਦੀ ਗੱਲ ਕਰੀਏ, ਇਹ ਜਿਹੜੇ ਰਿਕਾਰਡਿੰਗਾਂ ਰਿਕਾਰਡਿੰਗ ਵਾਲੇ ਮਿਊਜ਼ਿਕ ਪਾਉਂਦੇ ਆ, ਜਿਹੜਾ ਆਪਾਂ ਸਾਹਮਣੇ ਲਾਈਵ ਤੇ ਪ੍ਰੋਗਰਾਮ ਚੱਲਦਾ ਉੱਥੇ ਦਾ ਢੱਡ ਸਰੰਗੀ ਹੈ। ਪਰ ਕਈਆਂ ਨੇ ਅੱਜ ਕੱਲ੍ਹ ਤਬਲਾ ਵੀ ਨਾਲ ਰੱਖ ਲਿਆ ਕਿ ਇਹੋ ਜਿਹੇ ਹੈ ਜਿਹਨੂੰ ਢੱਡ ਨਹੀਂ ਆਉਂਦੀ, ਫਿਰ ਤਬਲਾ ਵੀ ਵਜਾਉਂਦੇ, ਕਿ ਢੋਲਕੀਆਂ ਵੀ ਰੱਖੀ ਫਿਰਦੇ ਆ। ਉਹ ਕਹਿੰਦੇ ਵੀ ਹਾਂ, ਜਿਹੜੇ ਨਾਲ ਦੇ ਸਾਥੀ ਨੂੰ ਢੱਡ ਨਹੀਂ ਵਜਾਉਣੀ ਆਉਂਦੀ। ਮੇਨ ਹੈ ਵੀ ਪਹਿਲਾਂ ਚੀਜ਼ ਨੂੰ ਸਿੱਖੋ।
ਉਹਨੂੰ ਢਾਡੀ ਮੰਨਿਆ ਜਾ ਸਕਦਾ ਜਿਹੜਾ ਤਬਲੇ ਦੀ ਵਰਤੋਂ ਕਰਦਾ, ਢੱਡ ਨੂੰ ਜਿਹਨੂੰ ਵਜਾਉਣਾ ਨਹੀਂ ਆਉਂਦਾ ਉਹਨੂੰ ਢਾਡੀ ਕਵਾਂਗੇ ਫਿਰ?
ਨਹੀਂ, ਉਹ ਢਾਡੀ ਤਾਂ ਫਿਰ ਕੁਛ ਹੁੰਦਾ ਨਹੀਂ। ਢਾਡੀ ਤਾਂ ਉਹੀ ਹੈ ਸਿੰਘ ਹੈ ਜਿਹੜਾ ਢੱਡ ਵਜਾਉਂਦਾ। ਜਿਹਨੂੰ ਢੱਡੇ ਨਹੀਂ ਆਉਂਦੀ ਉਹ ਢਾਡੀ ਤਾਂ ਬਣਦਾ ਨਹੀਂ। ਪਰ ਹੁਣ ਅੱਜ ਐ ਵੀ ਅਗਲਾ ਕਹਿੰਦਾ ਵਧੀਆ ਗਾਉਂਦਾ ਏ, ਢੱਡ ਨਹੀਂ ਆਉਂਦੀ। ਮਿਹਨਤ ਗੱਲ ਤਾਂ ਉੱਥੇ ਹੈਗੀ ਨਾ, ਫਿਰ ਮਿਹਨਤ ਨਹੀਂ ਨਾ ਕਰਨੀ। ਜਦੋਂ ਤੱਕ ਮਿਹਨਤ ਨਹੀਂ ਕਰਦੇ, ਮਿਹਨਤ ਦੇ ਬਿਨਾਂ ਤਾਂ ਕੋਈ ਵੀ ਚੀਜ਼ ਨਹੀਂ ਆਉਂਦੀ। ਆਹ ਆਟੋ ਕਿਹੜੇ ਸੌਖਾ ਹੀ ਹੈ ਵੀ ਚੱਕ ਲਿਆ ਜੀ, ਪੈਸੇ ਲਾ ਲਏ। ਅੱਜ ਤਿੰਨ ਲੱਖ ਦਾ ਆਟੋ ਹੈ ਜੇ ਆਪਾਂ ਕੈਸ਼ ਲਈਏ, ਜੇ ਕਿਸ਼ਤਾਂ ਤੇ ਲਈਏ ਪੰਜ ਲੱਖ ਨੂੰ ਪੈਂਦਾ। ਆਪਣੇ ਕੋਲ ਚੰਡੀਗੜ੍ਹ ਨੰਬਰ ਹੈ, ਚੰਡੀਗੜ੍ਹ ਨੰਬਰ ਤਾਂ ਐਵੇਂ ਨਹੀਂ ਮਿਲਦਾ। ਚੰਡੀਗੜ੍ਹ ਦੇ ਵਿੱਚ ਤਾਂ ਆਪਾਂ ਕਹਿ ਦਈਏ ਵੀ ਕਿਸੇ ਦਾ ਨਾਂ ਵੀ ਨਹੀਂ ਹੁੰਦਾ। ਕਹਿਣ ਦਾ ਭਾਵ ਹੈ ਵੀ ਕੋਈ ਵੀ ਚੀਜ਼ ਹੈ ਮਿਹਨਤ, ਆਟੋ ਵੀ ਚਲਾਉਣਾ ਤਾਂ ਮਿਹਨਤ ਕਰਨੀ ਪੈਣੀ, ਕੋਈ ਵੀ ਕਿੱਤਾ ਮਿਹਨਤ ਮੰਗਦਾ।
ਨਾਲ ਸਾਥੀ ਕਿਹੜੇ ਨੇ ਜਿਹੜਾ ਤੁਹਾਡਾ ਸਹਿਯੋਗ ਕਰਦੇ ਨੇ, ਸਮਰਥਨ ਕਰਦੇ ਨੇ?
ਅੱਜ ਮੇਰੇ ਨਾਲ ਜਿਹੜੇ ਸਾਥੀ ਨੇ ਮੌਜੂਦਾ, ਗੁਰਪ੍ਰੀਤ ਸਿੰਘ ਭੱਟੀ ਭੜੀ ਵਾਲਾ ਸਰੰਗੀ ਤੇ ਹੈ ਮੁੰਡਾ, ਤੇ ਖੰਨੇ ਤੋਂ ਸੁਖਵਿੰਦਰ ਸਿੰਘ ਸੁੱਖੀ, ਜਿਹੜਾ ਕਲਾਕਾਰੀ ਲਾਈਨ ਚੋਂ ਬੱਚਾ ਅੱਜ ਆਪਣੇ ਢਾਡੀ ਖੇਤਰ ਦੇ ਅੰਦਰ ਆਇਆ, ਢੱਡ ਵਧੀਆ ਵਜਾਉਂਦਾ ਏ, ਤੇ ਸੁਹਾਣਾ ਸਿੰਘ ਸ਼ਹੀਦਾਂ ਤੋਂ ਉਹਨੂੰ ਅੰਮ੍ਰਿਤ ਛਕਾ ਕੇ ਸਿੰਘ ਸਜਾ ਕੇ ਅੱਜ ਢਾਡੀ ਕਲਾ ਦੇ ਵਿੱਚ ਸੇਵਾ ਕਰਦਾ। ਮੇਰਾ ਜਿਹੜਾ ਤੀਜਾ ਸਾਥੀ ਹੈ, ਜੇ ਆਪਾਂ ਉਹਦੀ ਗੱਲ ਕਰੀਏ ਨਾ, ਮੈਂ ਉਹਦੀ ਤਕਰੀਬਨ ਉਹਦੀ ਸਿਫਤ ਜਿੰਨੀ ਕਰੀ ਉਨੀ ਥੋੜ੍ਹੀ ਹੈ। ਵਧੀਆ ਕਲਾਕਾਰ ਹੈ। ਜਿਵੇਂ ਕਹਿ ਦਈਏ ਜੇ ਅੱਜ ਕਲਾਕਾਰੀ ਦੀ ਗੱਲ ਕਰਦੇ ਨਾ ਜਿਹੜੇ, ਉਹਨਾਂ ਨੂੰ ਪੁੱਛ ਕੇ ਦੇਖਿਓ ਵੀ ਕੋਈ ਸਮਾਂ ਸੀ ਸਤਨਾਮ ਸਿੰਘ ਮੀਤ ਇੱਕ ਨਾਂ ਸੀ, ਦਿਲਦਾਰ ਸਿੰਘ ਪ੍ਰੀਤ, ਇਹ ਦੁਰਗੇ ਰੰਗੀਲੇ ਦੇ ਨਾਲ ਇਹਨਾਂ ਨੇ ਇਕੱਠੀ ਜੋੜੀ ਦੇ ਵਿੱਚ ਗਾਇਆ। ਸਤਨਾਮ ਸਿੰਘ ਮੀਤ ਨੇ ਭਗਤ ਸਿੰਘ ਆਜ਼ਾਦ ਮੀਆਂਪੁਰੀ ਬੈਂਸ ਸਾਹਿਬ ਦੇ ਨਾਲ। ਪਰ ਅੱਜ ਉਹ ਬੰਦਾ ਮੇਰੇ ਨਾਲ ਹੈ, ਜਦੋਂ ਸਟੇਜ ਤੇ ਸ਼ੇਅਰ ਲਾਉਂਦਾ ਜਾਂ ਗਾਉਂਦਾ ਏ, ਉਹਦਾ ਇੱਕ ਵੱਖਰਾ ਹੀ ਅੰਦਾਜ਼ ਹੁੰਦਾ।
ਦੁਰਗਾ ਰੰਗੀਲਾ ਸਾਹਿਬ ਤੇ ਆਪਣੀ ਲਾਈਨ ਤਬਦੀਲ ਕਰ ਗਏ, ਫਿਰ ਜਿਹੜਾ ਤੁਹਾਡਾ ਇਹ ਸਾਥੀ ਆ ਫਿਰ ਇਹਨੇ ਲਾਈਨ ਤਬਦੀਲ ਕਰਨ ਬਾਰੇ ਨਹੀਂ ਸੋਚਿਆ ਕਦੇ? ਗੱਲਬਾਤ ਹੋਈ ਹੋਏਗੀ ਤੁਹਾਡੀ ਵੀ?
ਇਸ ਬੰਦੇ ਨੇ ਤਕਰੀਬਨ ਇਹਨੇ ਇੱਕ ਗੱਲ ਕਰਦਾ ਹੁੰਦਾ ਵੀ ਐਚ ਐਮ ਬੀ ਜਿਹੜੀ ਕੰਪਨੀ ਸੀ ਉੱਥੇ ਕੋਈ ਕੈਸਟ ਕਰਾਈ, ਉਹ ਕਹਿੰਦੇ ਵੀ ਮੀਤ ਸਾਹਿਬ ਵੀ ਇਹ ਦਾੜੀ ਕਟਾ ਦਿਓ।
ਤੁਹਾਡੀ ਰਿਲੀਜ਼ ਕਰ ਦਿੰਦੇ। ਕਹਿੰਦਾ ਮਿੱਤਰੋ ਦਾੜੀ ਨਹੀਂ ਕਟਾ ਸਕਦਾ, ਲਾਈਨ ਤਬਦੀਲ ਨਹੀਂ ਕਰ ਸਕਦਾ, ਜੇ ਰਿਲੀਜ਼ ਕਰਨੀ ਕਰ ਦੋ। ਉਹ ਐਂ ਦੱਸਦਾ ਹੁੰਦਾ, ਕਹਿੰਦਾ ਉਹਨਾਂ ਰਿਲੀਜ਼ ਨਹੀਂ ਕਰੀ, ਪਰ ਆਪਾਂ ਇਸ ਉਹ ਇਸ ਲਾਈਨ ਚੋਂ ਗਿਆ ਹੀ ਨਹੀਂ। ਉਹ ਕਹਿੰਦਾ ਵੀ ਠੀਕ ਹੈ, ਵੱਧ ਕਮਾਉਣੇ ਘੱਟ ਕਮਾਉਣੇ, ਕੈਨੇਡਾ ਦੇ ਟੂਰ ਲੱਗੇ ਵੀ ਉਹਦੇ, ਬਾਹਰਲੇ ਮੁਲਕਾਂ ਦੇ ਟੂਰ ਲਾਈ ਫਿਰਦਾ ਉਹ। ਚੰਗੇ ਸਾਥੀ ਨਾਲ ਗੁਰਚਰਨ ਸਿੰਘ ਬੀਏ ਸਾਹਿਬ ਦੇ ਨਾਲ ਰਿਹਾ, ਬਾਹਰ ਜਾ ਕੇ ਆਏ ਦੋ ਤਿੰਨ ਵਾਰ, ਪਰ ਅੱਜ ਆਪਣੇ ਨਾਲ ਹੈ। ਅੱਜ ਇੰਨੇ ਕੁ ਨੂੰ ਫੋਨ ਕਰਦੇ ਆ ਵੀ ਮੀਤ ਸਾਹਿਬ ਸਾਡੇ ਨਾਲ ਆ ਜਾਓ। ਉਹ ਕਹਿੰਦਾ ਵੀ ਜਦ ਮੀਤ ਦੋ ਸਾਲ ਬੈਠੇ ਨੂੰ ਹੋ ਗਏ, ਜਦ ਕਿਸੇ ਨੇ ਮੀਤ ਪੁੱਛਿਆ ਨਹੀਂ, ਵੀ ਖੇੜੀ ਨੇ ਵੀ ਅਰਦਾਸਾਂ ਕਰੀਆਂ ਮੇਰੀਆਂ ਵੀ ਅੱਜ ਮੇਰਾ ਗਲਾ ਚੱਲਦਾ। ਪਹਿਲਾਂ ਵਾਲਾ ਮੀਤ ਲੋਕਾਂ ਨੂੰ ਦੇਖਣ ਲੱਗ ਗਿਆ ਵੀ ਜਿਹੜਾ ਪਹਿਲਾਂ ਵਾਲਾ ਸਤਨਾਮ ਸਿੰਘ ਮੀਤ ਸੀ, ਅੱਜ ਵਾਕਈ ਉਹੀ ਆਵਾਜ਼ ਹੈ, ਉਹੀ ਅੰਦਾਜ਼ ਹੈ। ਹਰੇਕ ਕਹਿੰਦਾ ਵੀ ਸਾਡੇ ਨਾਲ ਆ ਜਾ ਸਾਡੇ, ਉਹ ਕਹਿੰਦਾ ਮੈਂ ਉਹਨੂੰ ਛੱਡ ਕੇ ਨਹੀਂ ਜਾ ਸਕਦਾ।
ਮੌਜੂਦਾ ਸਮੇਂ ਦੇ ਵਿੱਚ ਗੁਰੂ ਘਰ ਦੇ ਤੁਸੀਂ ਢਾਡੀ ਹੋ, ਜਿੱਥੇ ਗੁਰ ਇਤਿਹਾਸ, ਸਿੱਖ ਇਤਿਹਾਸ ਤੁਹਾਡੇ ਵੱਲੋਂ ਬਿਆਨ ਕੀਤਾ ਜਾਂਦਾ ਹੈ, ਤੇ ਉੱਥੇ ਖਾੜਕੂ ਸਿੰਘਾਂ ਦੀਆਂ ਵਾਰਾਂ ਵੀ ਬੜੇ ਧੜੱਲੇ ਦੇ ਨਾਲ ਗਾਉਣੇ ਹੋ, ਤੇ ਖਾੜਕੂ ਸਿੰਘਾਂ ਦੀ ਸ਼ਖਸੀਅਤ ਤੋਂ ਪ੍ਰਭਾਵਿਤ ਕਿਸ ਤਰ੍ਹਾਂ ਹੋ ਗਏ ਤੁਸੀਂ?
ਜਿਹੜਾ ਤਕਰੀਬਨ ਜੇ ਆਪਾਂ ਕਹਿ ਦਈਏ ਨਾ, ਮੇਰਾ ਜਿਹੜਾ ਜਨਮ ਹੈ ਉੱਨੀ ਸੌ ਇਕਿਆਸੀ ਦੇ ਅੰਦਰ ਹੋਇਆ। ਚੁਰਾਸੀ ਦੇ ਵਿੱਚ ਤੁਸੀਂ ਆਮ ਦੇਖਦੇ ਵੀ ਖਾੜਕੂ ਸਿੰਘ ਮੇਰੇ ਨਾਲ ਪਿੰਡ ਹੈ ਗੜਾਂਗਾ, ਕੰਧ ਮਤਲਬ ਕਿਲੋਮੀਟਰ ਦਾ ਫਰਕ ਹੈ। ਉੱਥੇ ਦੇ ਖਾੜਕੂ ਹੋਇਆ ਰੀਠਾ ਤੇ ਹੋਰ ਮਾਂਡਾ, ਦੋ ਤਿੰਨ ਉੱਥੇ ਮੁੰਡੇ ਖਾੜਕੂ ਹੋਏ ਨੇ। ਤਕਰੀਬਨ ਤਕਰੀਬਨ ਆਪਾਂ ਨੇ ਉਹ ਸਮਾਂ ਦੇਖਿਆ ਆਪਣੀਆਂ ਅੱਖਾਂ ਦੇ ਨਾਲ ਵੀ ਸਾਡੇ ਪਿੰਡ ਇੱਕ ਲੰਬੜਾਂ ਦੀ ਖਲਵਾੜੀ ਕਹਿੰਦੇ, ਉੱਥੇ ਅੰਬਾਂ ਦਾ ਬਾਗ ਜਿਹਾ ਹੁੰਦਾ ਸੀ, ਉੱਥੇ ਪੁਲਿਸ ਨਾਲ ਉਹਨਾਂ ਮੁਕਾਬਲਾ ਹੋਇਆ, ਮੇਰੇ ਪਿੰਡ ਤੱਕ ਗੋਲੀਆਂ ਦੇ ਛਰਨਾਟੇ ਆਏ। ਉਹ ਚੀਜ਼ਾਂ ਆਪਾਂ ਨੇ ਦੇਖੀਆਂ। ਪਰ ਜਦੋਂ ਅਸੀਂ ਅੱਜ ਖਾੜਕੂ ਸਿੰਘਾਂ ਦਾ ਇਤਿਹਾਸ ਸੁਣਾਉਂਦੇ ਹਾਂ ਨਾ, ਉਹ ਇਤਿਹਾਸ ਐ ਨਹੀਂ ਸੁਣਾਇਆ ਜਾਂਦਾ, ਉਹਨੂੰ ਪੜ੍ਹਨਾ ਵੀ ਪੈਂਦਾ, ਮਿਹਨਤ ਵੀ ਕਰਨੀ ਜਾਂਦੀ, ਜਿਵੇਂ ਬਲਵਿੰਦਰ ਸਿੰਘ ਜਟਾਣਾ ਦਾ।
ਜੋਸ਼ ਕਿੱਥੋਂ ਆ ਜਾਂਦਾ?
ਜੋਸ਼ ਬਾਜਾਂ ਵਾਲੇ ਦੀ ਕਿਰਪਾ। ਜੇ ਆਪਾਂ ਕਹਿ ਦਈਏ, ਹੁਣ ਕਈ ਕਹਿ ਦਿੰਦੇ ਆ ਵੀ ਪਤਾ ਨਹੀਂ ਢਾਡੀ ਸਿੰਘ ਕੋਈ ਖਾ ਕੇ ਹੀ ਬੋਲਦੇ ਹਨ। ਮਹਾਰਾਜ ਦੀ ਇੰਨੀ ਕੁ ਕਿਰਪਾ ਵੀ ਚਾਹੇ ਕੋਈ ਚੈੱਕ ਕਰਾ ਕੇ ਦੇਖ ਲਵੇ, ਆਪਾਂ ਸਿਰਫ ਲੰਗਰ ਪ੍ਰਸ਼ਾਦਾ ਛਕੀਦਾ, ਨਸ਼ਾ ਕਿਸੇ ਚੀਜ਼ ਦਾ ਨਹੀਂ ਹੈਗਾ। ਚਾਹ ਪਾਣੀ ਹੈ, ਜੇ ਆਪਾਂ ਕੋਈ ਕਹਿ ਦਈਏ ਵੀ ਪਤਾ ਨਹੀਂ ਫੀਮ ਖਾਂਦਾ, ਪਤਾ ਨਹੀਂ ਕੋਈ ਭੁੱਕੀ ਖਾਂਦਾ, ਕਾਰਡ ਲਾਉਂਦਾ ਹੋਣਾ ਜਾਂ ਕੋਈ ਨਸ਼ਾ ਕੋਈ ਨਹੀਂ, ਪਰ ਬਾਜਾਂ ਵਾਲਾ ਜਿਵੇਂ ਨਾ ਜਦ ਆਪਾਂ ਫਿਰ ਉਸ ਟਾਈਮ ਸਟੇਜ ਤੇ ਖੜੇ ਹੁੰਨੇ ਆ ਵੀ ਮਹਾਰਾਜ ਪ੍ਰਤੱਖ ਛੇਵੇਂ ਪਾਤਸ਼ਾਹ ਆਪ ਕਿਰਪਾ ਕਰਦੇ, ਜੋਸ਼ ਆਪਣੇ ਆਪ ਆਉਂਦਾ।
ਕਹਿੰਦੇ ਖੇੜੀ ਸਾਹਿਬ ਮੋਰਾਂਵਾਲੀ ਸਾਹਿਬ ਦੇ ਸ਼ਾਗਿਰਦ ਨੇ, ਜਦੋਂ ਮੋਰਾਂਵਾਲੀ ਸਾਹਿਬ ਨਹੀਂ ਹੁੰਦੇ ਤੇ ਫਿਰ ਕਿਤੇ ਨਾ ਕਿਤੇ ਲੱਗਦਾ ਕਿ ਖੇੜੀ ਸਾਹਿਬ ਦੇ ਵਿੱਚ ਹੀ ਮੋਰਾਂਵਾਲੀ ਸਾਹਿਬ ਨੇ ਟੇਪ ਫਿੱਟ ਕੀਤੀ ਹੋਈ, ਉਹਨਾਂ ਵਾਲੀ ਟਿਊਨ ਲੈ ਕੇ ਚੱਲਦੇ ਆ।
ਪਤਾ ਨਹੀਂ ਇਹ ਮਹਾਰਾਜ ਦੀ ਕਿਰਪਾ ਹੀ ਹੈ। ਕੋਈ ਕਈਆਂ ਨੂੰ ਕਈ ਕਹਿੰਦੇ ਵੀ ਇਹ ਬਾਅਦ ਦੇ ਵਿੱਚ ਮੈਂ ਮਾਣ ਨਹੀਂ ਕਰਦਾ ਵੀ ਇੰਜ ਲੱਗਿਆ ਸਾਨੂੰ ਜਿਵੇਂ ਮੋਰਾਂਵਾਲੀ ਸਾਹਿਬ ਲੱਗੇ ਉਹਨੇ। ਮੈਂ ਕਿਹਾ ਜੀ ਕਿਰਪਾ ਹੀ ਮੋਰਾਂਵਾਲੀ ਸਾਹਿਬ ਦੀ ਹੈ, ਇਹ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਰਹਿਮਤ ਹੈ ਵੀ ਉਹ ਪਤਾ ਨਹੀਂ ਕਿੱਥੋਂ ਹੀ ਮਹਾਰਾਜ ਉਹ ਕਰ ਦਿੰਦਾ ਹੈ, ਮਿਹਰ ਕਰ ਦਿੰਦਾ। ਵੀ ਕਈ ਵਾਰੀ ਲੋਕਾਂ ਨੂੰ ਪ੍ਰਤੱਖ ਲੱਗਦਾ, ਪਰ ਜਿਹੜਾ ਮਾਂ ਨੇ ਪੁੱਤ ਮੋਰਾਂਵਾਲੀ ਸਾਹਿਬ ਜੰਮਿਆ ਨਾ, ਉਹ ਮੋਰਾਂਵਾਲੀ ਸਾਹਿਬ ਹੀ ਹੈ।
ਜਿਸ ਤਰ੍ਹਾਂ
ਇੱਦਾਂ ਇਦਾਂ ਦੇ ਕਿਹੜੇ ਗੁਣ ਨੇ ਉਹਨਾਂ 'ਚ?
ਨਹੀਂ, ਉਹ ਉਹਨਾਂ ਦਾ ਜਿਹੜਾ ਅੰਦਾਜ਼ ਹੈ ਤਕਰੀਬਨ ਠੀਕ ਹੈ, ਕਹਿੰਦੇ ਨੇ ਵੀ ਉਸਤਾਦ ਦੀ ਚੇਲਾ ਨਕਲ ਕਰ ਲੈਂਦਾ, ਪਰ ਅਸਲ ਤਾਂ ਅਸਲ ਹੈ, ਪਰ ਅਸਲੀ ਚੀਜ਼ ਤਾਂ ਅਸਲੀ ਹੁੰਦੀ ਹੈ ਨਾ। ਹੁਣ ਠੀਕ ਆ, ਆਪਣੇ ਉਸਤਾਦ ਜੀ ਆ ਸਾਡੇ, ਉਹ ਸਤਿਕਾਰਯੋਗ ਨੇ, ਉਹ ਅਸੀਂ ਉਹਨਾਂ ਦਾ ਮਾਣ ਸਨਮਾਨ ਕਰਦੇ ਹਾਂ, ਪਰ ਅੱਜ ਉਹਨਾਂ ਦੀ ਬਦੌਲਤ ਦੇ ਨਾਲ ਕਈ ਵਾਰੀ ਕਈਆਂ ਨੂੰ ਜਦ ਕਹੀਦਾ ਵੀ ਯਾਰ ਮੇਰਾ ਉਸਤਾਦ ਤਾਂ ਮੋਰਾਂਵਾਲੀ ਸਾਹਿਬ ਹੈ, ਬੰਦੇ ਬੜੇ ਖੁਸ਼ ਹੁੰਦੇ ਆ।
ਕਹਿੰਦੇ ਮੀਡੀਆ ਦਾ ਯੁੱਗ ਆ ਗਿਆ ਅੱਜ ਕੱਲ੍ਹ, ਤੇ ਜਿਹੜੇ ਨਵੇਂ ਸਟੂਡੈਂਟ ਬਣਦੇ ਨੇ ਜਾਂ ਜਿਹੜੇ ਨਵੇਂ ਧਰਮ ਦੇ ਨਾਲ ਕਿਤੇ ਨਾ ਕਿਤੇ ਜੁੜਦੇ ਨੇ ਜਾਂ ਕੋਈ ਵੀ ਇੱਕ ਸਿਖਾਲੂ ਬਿਰਤੀ ਲੈ ਕੇ ਚੱਲਦਾ ਏ, ਉਹ ਉਸਤਾਦ ਧਾਰਦਾ ਨਹੀਂ, ਕਿਉਂਕਿ ਮੀਡੀਆ ਦੇ ਯੁੱਗ ਦੇ ਵਿੱਚ ਹੀ ਸਭ ਕੁਝ ਉਹਨਾਂ ਨੂੰ ਮੁਹੱਈਆ ਹੋ ਜਾਂਦਾ, ਲੋੜ ਹੀ ਨਹੀਂ ਪੈਂਦੀ ਕਿਸੇ ਕੋਲੇ ਜਾਣ ਦੀ। ਫਿਰ ਤੁਹਾਨੂੰ ਇਸ ਤਰ੍ਹਾਂ ਦੀ ਲੋੜ ਮਹਿਸੂਸ ਕਿਵੇਂ ਹੋਈ?
ਨਹੀਂ, ਪਤਾ ਕਿਆ ਹੈ, ਇੱਕ ਦੁਨੀਆ ਦਾ ਅਸੂਲ ਹੈ, ਕੋਈ ਵੀ ਹੈ, ਜੇ ਆਪਾਂ ਕਹਿੰਦੇ ਜਿਸ ਤਰ੍ਹਾਂ ਕਹਿੰਦੇ ਗੁਰੂ ਬਿਨਾਂ ਗਤ ਨਹੀਂ, ਸ਼ਾਹ ਬਿਨਾਂ ਪੱਤ ਨਹੀਂ, ਠੀਕ ਹੈ ਜੀ। ਜੇ ਆਪਾਂ ਢਾਡੀ ਕਲਾ 'ਚ ਵੀ ਆਉਣਾ ਨਾ, ਫਿਰ ਵੀ ਅੰਮ੍ਰਿਤ ਛਕਣਾ ਪੈਣਾ, ਸਿੰਘ ਸਜਣਾ ਪੈਣਾ, ਤਿਆਰ ਬਰ ਤਿਆਰ ਹੋਣਾ ਪੈਣਾ। ਜੇ ਹਾਂ, ਜੇ ਆਪਾਂ ਕਹਿ ਦਈਏ ਉਸਤਾਦ ਤਾਂ ਬਣਾਉਣਾ ਪੈਂਦਾ। ਜੇ ਕੋਈ ਪੁੱਛੂਗਾ ਵੀ ਯਾਰ ਤੂੰ ਕਿਹਦਾ ਚੇਲਾ, ਕਵਣ ਗੁਰੂ ਵੀ, ਜਿਸ ਤਰ੍ਹਾਂ ਗੁਰੂ ਨਾਨਕ ਮਹਾਰਾਜ ਨੂੰ ਕਿਹਾ ਵੀ ਤੂੰ ਕਿਹਦਾ ਚੇਲਾ ਸੀ, ਮਹਾਰਾਜ ਕਹਿੰਦੇ ਵੀ ਸੁਰਤ ਧੁਨ ਚੇਲਾ। ਵੀ ਇਹ ਕੋਈ ਵੀ ਚੀਜ਼ ਹੈ, ਇਹ ਸ਼ੁਰੂ ਤੋਂ ਚੱਲਦੀ ਆ ਰਹੀ ਜਿਹੜੀ ਰੀਤ ਹੈ। ਉਸਤਾਦ ਹਰੇਕ ਨੇ ਬਣਾਇਆ, ਮੋਰਾਂਵਾਲੀ ਸਾਹਿਬ ਨੇ ਵੀ ਆਪਣਾ ਉਸਤਾਦ ਬਣਾਇਆ।
ਨਵੀਂ ਪੀੜ੍ਹੀ ਵਾਸਤੇ ਮੈਸੇਜ ਕੀ ਹੈ ਤੁਹਾਡੇ ਵੱਲੋਂ?
ਮੈਂ ਤਾਂ ਨਵੀਂ ਪੀੜ੍ਹੀ ਨੂੰ ਇਹੀ ਮੈਸੇਜ ਤਾਂ ਕੀ ਹੈ, ਆਪਾਂ ਤਾਂ ਇਹੀ ਬੇਨਤੀ ਕਰ ਸਕਦੇ ਹਾਂ ਵੀ ਵੀਰੋ ਵੱਧ ਤੋਂ ਵੱਧ ਢਾਡੀ ਕਲਾ ਨੂੰ ਅਪਣਾਓ, ਢਾਡੀ ਖੇਤਰ ਦੇ ਵਿੱਚ ਆਓ। ਪਹਿਲਾਂ ਤਾਂ ਅੰਮ੍ਰਿਤ ਛਕੋ, ਸਿੰਘ ਸਜੋ, ਕਿਉਂਕਿ ਜਦੋਂ ਆਪਾਂ ਗੁਰੂ ਵਾਲੇ ਬਣ ਜਾਂਦੇ ਫਿਰ ਆਪਣਾ ਨਿਤਨੇਮ ਪੱਕਾ ਕਰੋ। ਜਿਹੜੇ ਬੰਦੇ ਦਾ ਨਿਤਨੇਮ ਹੈ ਉਹਦੇ ਕੋਲ ਸਾਰਾ ਕੁਛ ਹੈ, ਜਿਹਦੇ ਪੱਲੇ ਨਿਤਨੇਮ ਨਹੀਂ, ਜੇ ਆਪਾਂ ਕਹਿ ਦਈਏ ਵੀ ਇਕੱਲਾ ਢਾਡੀ ਕਲਾ 'ਚ ਜਾਂ ਐਦਾਂ ਹੀ ਪ੍ਰੋਗਰਾਮ ਕਰਕੇ ਨਾ, ਜਿਹਦੇ ਕੋਲ ਨਿਤਨੇਮ ਹੈ ਨਾ, ਮਹਾਰਾਜ ਕਹਿੰਦੇ ਦੁਕਾਲੰਗ ਪ੍ਰਣਾਸੀ ਦਿਆਲੰਗ ਸਰੂਪੇ ਸਦਾ ਅੰਗ ਸੰਗੇ ਅਭੰਗੰ ਬਭੂਤੇ, ਫਿਰ ਮਹਾਰਾਜ ਸਦਾ ਅੰਗ ਸੰਗ ਰਹਿੰਦਾ। ਤੇ ਮਹਾਰਾਜ ਬਾਜਾਂ ਵਾਲੇ ਕਹਿੰਦੇ ਜਿਹਨ ਪ੍ਰੇਮ ਕਿਉ ਤਿਨੀ ਪ੍ਰਭ ਪਾਇਓ। ਫਿਰ ਜਦੋਂ ਨਿਤਨੇਮ ਕਰ ਲੱਗ ਜਾਂਦਾ, ਬਾਣੀ ਦੇ ਨਾਲ ਪ੍ਰੇਮ ਕਰ ਲੱਗ ਜਾਂਦਾ, ਵੀ ਉਹਦਾ ਸਰਦਾ ਹੀ ਨਹੀਂ ਵੀ ਜੇ ਅੱਜ ਮੈਂ ਨਿਤਨੇਮ ਨਹੀਂ ਕਰਿਆ ਪਤਾ ਨਹੀਂ ਮੇਰਾ ਕਿਆ ਵਿਛੜ ਗਿਆ, ਕਿਆ ਮੇਰਾ ਖੋ ਗਿਆ, ਮੇਰੇ ਸਰੀਰ ਨੂੰ ਚੈਨ ਨਹੀਂ ਆਉਂਦਾ। ਜਿਵੇਂ ਮੱਛੀ ਪਾਣੀ ਬਿਨਾਂ ਤੜਫਦੀ ਹੈ, ਸਿੱਖ ਬਾਣੀ ਬਿਨਾਂ ਤੜਫੇ, ਫਿਰ ਉਹ ਸਵਾਦ ਆਉਣ ਲੱਗ ਜਾਂਦਾ। ਜਦੋਂ ਆਨੰਦ ਆਉਣ ਲੱਗ ਜਾਂਦਾ ਨਾ, ਮਹਾਰਾਜ ਦੀ ਕਿਰਪਾ ਰਹਿਮਤ ਵਰਤਣ ਲੱਗ ਜਾਂਦੀ ਹੈ। ਫਿਰ ਉਹ ਜਦੋਂ ਇਹ ਕਲਾ ਦੇ ਵਿੱਚ ਆਉਂਦਾ, ਫਿਰ ਉਹ ਮਿਹਨਤ ਕਰੇ ਵੱਧ ਤੋਂ ਵੱਧ ਜਿੰਨੀ ਮਿਹਨਤ ਹੋ ਸਕੇ। ਜੇ ਬੰਦਾ ਮਿਹਨਤ ਕਰੇ ਫਿਰ ਮਹਾਰਾਜ ਆਪ ਕਿਰਪਾ ਕਰਦਾ, ਮਿਹਨਤ ਨੂੰ ਫਲ ਲਾਉਂਦਾ ਏ, ਸਤਿਗੁਰੂ ਰਹਿਮਤ ਕਰਦਾ ਏ। ਕਿਉਂ ਮਹਾਰਾਜ ਕਹਿੰਦੇ ਸਤਿਗੁਰ ਕੀ ਸੇਵਾ ਸਫਲ ਹੈ, ਜੇ ਕੋ ਕਰੈ ਚਿੱਤ ਲਾਏ, ਮਨ ਚਿੰਦਿਆ ਫਲ ਪਾਵਣਾ ਹਉਮੈ ਵਿੱਚੋਂ ਜਾਏ।
ਬਿਲਕੁਲ ਹਾਂ, ਬਿਲਕੁਲ। ਮੌਜੂਦਾ ਸਮੇਂ ਦੇ ਵਿੱਚ ਖਾਸ ਕਰ ਜਿਹੜੇ ਨਵੀਂ ਪੀੜ੍ਹੀ ਕਿਤੇ ਨਾ ਕਿਤੇ ਧਰਮ ਦੀ ਦੁਨੀਆ ਦੇ ਨਾਲ ਜੁੜਨਾ ਚਾਹੁੰਦੀ ਹੈ, ਤਾਂ ਉਹਨਾਂ ਵਾਸਤੇ ਜਸਮੇਰ ਸਿੰਘ ਖੇੜੀ ਨੇ ਇੱਕ ਵੱਡੀ ਮਿਸਾਲ ਕਾਇਮ ਕੀਤੀ ਹੈ, ਕਿਉਂਕਿ ਸ਼ਿਕਵਾ ਹੁੰਦਾ ਹੈ ਉਹਨਾਂ ਲੋਕਾਂ ਦੀਆਂ ਦਲੀਲਾਂ ਦੇ ਕੇ ਕਿ ਕਿਸੇ ਸਮੇਂ ਇਹ ਜਿਹੜੇ ਲੋਕ ਸੀ ਇਹ ਕੀਰਤਨ ਕਰਨ ਵਾਸਤੇ ਗਏ ਜਾਂ ਪ੍ਰਚਾਰ ਪ੍ਰਸਾਰ ਕਰਨ ਵਾਸਤੇ ਗਏ, ਜਦੋਂ ਭੇਟਾ ਥੋੜ੍ਹੀ ਮਿਲੀ ਤਾਂ ਮਨੋਬਲ ਟੁੱਟਿਆ। ਪਰ ਜਸਮੇਰ ਸਿੰਘ ਖੇੜੀ ਨੇ ਮਿਸਾਲ ਕਾਇਮ ਕੀਤੀ ਹੈ, ਜਿੱਥੇ ਢਾਡੀ ਕਲਾ ਦੇ ਰਾਹੀਂ ਸਿੱਖੀ ਦਾ ਪ੍ਰਚਾਰ ਪ੍ਰਸਾਰ ਕਰਦੇ ਨੇ ਤੇ ਉੱਥੇ ਆਪਣੇ ਇੱਕ ਨਵੇਕਲੇ ਵਹੀਕਲ ਦੇ ਰਾਹੀਂ ਇੱਕ ਨਵੇਕਲੀ ਕਿਰਤ ਕਰਨ ਦਾ ਮਾਦਾ ਵੀ ਰੱਖਦੇ ਨੇ। ਮੌਜੂਦਾ ਸਮੇਂ ਦੇ ਵਿੱਚ ਖਾਸ ਕਰ ਨੌਜਵਾਨ ਪੀੜ੍ਹੀ ਨੂੰ ਇਹੋ ਜਿਹੀਆਂ ਤਮਾਮ ਸ਼ਖਸੀਅਤਾਂ ਤੋਂ ਪ੍ਰੇਰਣਾ ਲੈਣ ਦੀ ਵੀ ਅਤ ਜ਼ਰੂਰਤ ਹੈ। ਭਵਿੱਖ ਦੇ ਵਿੱਚ ਵੀ ਕੋਸ਼ਿਸ਼ ਰਹੇਗੀ ਕਿ ਇਸ ਤਰ੍ਹਾਂ ਦੀਆਂ ਤਮਾਮ ਸ਼ਖਸੀਅਤਾਂ ਦੇ ਨਾਲ ਹਰ ਪੱਖ ਤੋਂ ਗੱਲ।